ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਗੱਭਣ ਨੇ, ਇੱਕ ਤਾਂ ਥੋੜੇ ਜਿਹੇ ਦਿਨਾਂ ਦੀ ਕੱਚੀ ਆ ਤੇ ਇੱਕ ਮਹੀਨੇ ਤੋਂ ਥੋੜੀ ਜਿਹੀ ਉੱਤੇ ਹੈਗੀ ਤੇ ਇੱਕ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਲਜਿੰਦਰ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ ਵਧੀਆ, ਹੋਰ ਦੱਸੋ ਠੀਕ ਹੋ ਬਾਈ?
ਹੋਰ ਠੀਕ ਠਾਕ ਹੋ? ਬਹੁਤ ਵਧੀਆ, ਕਿਰਪਾ ਵੀਰੇ ਹਰਾਂ ਦੀ।
ਤੇ ਹੁਣ ਮਾਲ ਆਪਣਾ ਹੀ ਵਿਕੀ ਜਾਂਦਾ ਸੀ ਹਨਾ?
ਮਾਲ ਪੂਰਾ ਵਧੀਆ ਬਾਈ। ਅੱਛਾ, ਤੈਨੂੰ ਫੋਨ ਆਉਣ ਦਾ ਟਾਈਮ ਹੀ ਨਹੀਂ ਮਿਲਦਾ, ਪਸ਼ੂ ਆਉਂਦਾ ਮਗਰੋਂ ਪਹਿਲਾਂ ਵਿਕ ਜਾਂਦਾ।
ਹੂੰ, ਪਰਸੋਂ ਵੀ ਮੈਨੂੰ ਫੋਨ ਲਾਇਆ ਸੀ, ਪਰਸੋਂ ਵੀ ਸੇਲ ਹੋ ਗਿਆ ਆਪਣੇ ਕੋਲ।
ਉਹ ਬਸ ਜਦੋਂ ਤੂੰ ਕਿਹਾ ਗਿਆ ਬਈ ਵੀਡੀਓ ਬਣਾਉਣਾ, ਤੇ ਜਦੋਂ ਤੂੰ ਆਇਆ ਉਹਦੇ ਨੂੰ ਵਿਕ ਗਿਆ।
ਹੂੰ, ਇੱਕ ਗੱਲ ਹੋਰ ਆ, ਮਾਲ ਵੀ ਸਾਫ਼ ਹੁੰਦਾ।
ਹਾਂ, ਮਾਲ ਸਾਫ ਹੁੰਦਾ ਵੀਰੇ, ਮਾਲ ਆਪਾਂ ਯਾਰ ਇੱਕ ਨੰਬਰ ਹੀ ਲਿਆਉਣਾ,
ਹੂੰ, ਮਾਲ ਵੀ ਸਾਫ਼ ਹੁੰਦਾ ਤੇ ਮੁੱਲ ਵੀ ਜਮਾ ਬਾਈ ਐ ਲਾ ਲਓ ਵੀ ਖਿੱਚ ਕੇ ਲੈਣ ਦੇਣ ਵਾਲੇ ਕਰਦਾ ਬਾਈ।
ਜਮਾ ਖਿੱਚ ਕੇ, ਜਮਾ ਖਿੱਚ ਕੇ ਬਈ। ਹਾਂ,
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਵੀਰੇ ਹਰਤੇਜ ਸਿੰਘ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਠੀਕ ਹੈ, ਤਹਿਸੀਲ ਹੈਗਾ ਤਪਾ, ਸਹਿਣਾ ਭਦੌੜ ਤੇ ਚੂੰਗਾ ਤੇ ਆਪਣਾ ਆ ਗਿਆ ਜੀ ਦੀਪਗੜ੍ਹ।
ਹੂੰ, ਠੀਕ ਆ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ? ਠੀਕ ਆ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਰੇਟ ਫਿਰ ਪਹਿਲਾਂ ਕੁਝ ਜਾਇਜ਼ ਹੀ ਹੋਣਗੇ।
ਜਮਾ ਖਿੱਚ ਕੇ, ਜਮਾ ਖਿੱਚ ਕੇ। ਆਪਾਂ ਯਾਰ ਪਕਾਈ ਵਾਲੇ ਤਾਂ ਰੇਟ ਹੀ ਨਹੀਂ ਕਰਦੇ ਹੁੰਦੇ।
ਹੂੰ, ਜਿਹੜੀ ਬਾਈ ਪਹਿਲੇ ਨੰਬਰ ਤੇ ਆਪਾਂ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਜੇ ਵੀਰੇ ਦੇਖ ਅਗਲੇ ਨੇ ਕਹਿ ਕੇ ਦਿੱਤੀ ਆਪਾਂ ਨੂੰ ਦੂਜੇ ਸੂਏ, ਆਪਾਂ ਮੰਨ ਕੇ ਲੈਤੀ ਤੀਜੀ, ਠੀਕ ਹੈ, ਅਗਲਾ ਕੁਛ ਵੀ ਮੰਨ ਕੇ ਲੈ ਲੇ, ਆਪਣੀ ਬਸ ਜਿਹੜੀ ਗੱਲ ਆ ਵੀ ਠੰਡੀ ਸੀਲ ਦੀ ਗਾਰੰਟੀ ਹੋਊ ਬਸ, ਹੋਰ ਕੋਈ ਚੱਕਰ ਨਹੀਂ।
ਹੂੰ, ਠੀਕ ਆ। ਕਿਆ ਬਾਤ ਆ ਯਾਰ, ਠੰਡੀ ਸੀਲ ਦੇਖੋ ਬਾਈ, ਫੁੱਲ ਆ ਕਰਮ ਵਾਲੀ।
ਕੋਈ ਮਾਰ ਜੇ ਲੱਤ ਸੜ ਕਰਦੀ ਹੋਵੇ।
ਤੇ ਬਾਈ ਦੁੱਧ ਕਿੰਨਾ ਕੁ ਦੱਸਿਆ ਵੀ ਕੱਢਿਆ ਵਾ?
ਦੁੱਧ ਵੀਰੇ ਉਹਨਾਂ ਨੇ ਤਾਂ ਵੀਹ ਲੀਟਰ ਕਹਤਾ ਸੀ, ਆਪਾਂ ਤਾਂ ਪੰਦਰਾਂ ਸੋਲਾਂ ਲੀਟਰ ਮੰਨ ਕੇ ਗਾਂ ਲੈਤੀ ਹੈ, ਠੀਕ ਹੈ, ਪੰਦਰਾਂ ਸੋਲਾਂ ਮੰਨ ਕੇ ਕੋਈ ਆ ਜੀ, ਬਾਕੀ ਆ ਰਹਿ ਜਾਂਦੇ ਆਪਦੀ ਸੇਵਾ ਤੇ, ਠੀਕ ਹੈ।
ਠੀਕ ਆ, ਠੀਕ ਆ ਬਾਈ, ਬਾਕੀ ਅਗਲੇ ਦੀ ਸੇਵਾ ਸੰਭਾਲ। ਹੂੰ, ਠੀਕ ਆ ਬਾਈ। ਲੇਵਾ ਬਾਈ ਆਪਾਂ ਚੈੱਕ ਕਰਾਉਣਾ, ਲੇਵਾ ਬੜਾ ਸੋਹਣਾ ਤਿਆਰ ਕਰਦੀ ਆਉਂਦੀ ਹੈ ਹਨਾ।
ਹਾਂ ਬਾਈ ਪੂਰੀ ਆਏ ਨਹੀਂ, ਬਾਕੀ ਲੱਤ ਸੜ ਵਾਲੀ ਹੈ ਨਹੀਂ।
ਕਿੰਨੇ ਕੁ ਦਿਨ ਲੈਂਦੀ ਆ?
ਲੈ ਲੈ,
ਮੈਂ ਕਹਿਣਾ ਯਾਰ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰੋ। ਇੱਕ ਗੱਲ ਹੋਰ ਆ, ਜਰਸੀ ਆ ਜਾਂਦੀ ਆ ਬਾਈ ਹਨਾ?
ਹਾਂ, ਜਰਸੀ ਦੇ ਵਿੱਚ ਫੜਾ ਕਰਾ ਜਾ ਜਾਂਦੇ ਆ,
ਜਰਸੀ ਤੇ ਐਚ ਐਫ ਦਾ ਬਾਈ ਕ੍ਰਾਸ ਜਾ ਜਾਂਦਾ, ਮੈਕਸ ਬਰੀਡ ਆ ਜਾਂਦੀ ਆ। ਤੁਸੀਂ ਐ ਮੰਨ ਲਓ ਵੀ ਜਿਹੜੀ ਫੈਟ ਆਊਗੀ ਨਾ, ਮੱਝਾਂ ਦੇ ਬਰੋਬਰ ਹੀ ਆਜੂ ਕਰਮ ਵਾਲੀ ਦੇ।
ਮੱਝਾਂ ਵਰਗੀ ਹੋਣੀ ਆ। ਹਾਂ
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਲੈ ਨੰਬਰ ਇੱਕ ਥਣ ਲਗਾਵਾ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਚੈੱਕ ਕਰੋ ਬਾਈ। ਤੇ ਬਾਕੀ ਫੇਸ ਬਿਊਟੀ ਚੈੱਕ ਕਰ ਲਓ, ਨਵਾਂ ਜਿਹਾ ਖਾਣਾ ਕੋਈ ਬਾਈ ਬੁਢਾਪਾ ਜੰਗ ਨਹੀਂ।
ਹਾਂ ਹਾਂ, ਕੋਈ ਬੜੇਪਾ ਨਹੀਂ।
ਹੂੰ, ਪਲੀ ਪੁਲੀ ਵੀ ਬਹੁਤ ਆ ਬਾਈ ਹਨਾ।
ਹਾਂ ਹਾਂ ਬਾਈ,
ਖੋਲ ਦੇ ਬਾਈ, ਤੋਰ ਦੇ ਖੋਲ ਕੇ। ਕੱਦ ਬਾਈ ਫੁੱਲ ਚੰਗਾ, ਬਰੀਡ ਫੁੱਲ ਚੰਗੀ ਆ। ਗਰਮੀਆਂ ਦਾ ਤੋਹਫਾ, ਗਰਮੀਆਂ ਦੇ ਤਿੰਨੇ ਤੋਹਫੇ ਆ ਬਾਈ ਕਿ ਨਹੀਂ?
ਹਾਂ ਹਾਂ ਵੀਰ, ਹਾਂ
ਗਰਮੀਆਂ ਦੇ ਬਾਈ ਤਿੰਨੇ ਤੋਹਫੇ। ਲੇਵਾ ਚੈੱਕ ਕਰੋ, ਕੱਚੀ ਕੱਚੀ ਪਈ।
ਕੋਈ ਬਾਹਲੀ ਬਰੀਡ ਵਾਲੀ ਤਾਂ ਹੈ, ਆਪਾਂ ਪਹਿਲੀ ਪਿਓਰ ਤਾਂ ਲਿਆਉਂਦੀ ਨਹੀਂ ਯਾਰ, ਕਿਉਂ ਹੁਣ ਮੂਹਰੇ ਗਰਮੀਆਂ ਆਉਂਦੀਆਂ ਹੈਗੀਆਂ, ਇਹ ਜਿਹਾ ਫੇਰ ਹੀ ਚੱਲਦਾ ਹੈਗਾ।
ਹੂੰ, ਇਹ ਬਰੀਡਾਂ ਹੀ ਚੱਲਣਗੀਆਂ ਕਿ ਨਹੀਂ?
ਹਾਂ ਹਾਂ ਹਾਂ,
ਬਾਕੀ ਥਣ ਹਵਾਨੇ ਦੀ ਗੱਲ ਕਰੀਏ ਨਾ ਬਾਈ, ਬਹੁਤ ਸੋਹਣਾ ਥਣ ਲੱਗਿਆ ਵਾ।
ਬਾਕੀ ਠੰਡੀ ਸੀਲ ਤਾਂ ਲੈ ਜਿੱਧਰ ਨੂੰ ਮਰਜ਼ੀ ਤੁਰੀ
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਜਿੱਧਰ ਨੂੰ ਮਰਜ਼ੀ ਲਈ ਫਿਰੋ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਲੈ ਜਾਂਦੀ ਆ ਮੌਜ ਨਾਲ ਤੁਰੀ, ਭੱਜ ਨੱਠ ਵਾਲੀ ਤਾਂ ਹੈ ਨਹੀਂ ਹਨਾ।
ਲੈ, ਇਹਨੇ ਕਿ ਨਾ ਕਿਸੇ ਨੂੰ ਕੋਈ ਕਹਿਣਾ ਨਾ ਮਾਰਨਾ, ਨਾ ਨਾ ਨਾ, ਰਾਮ ਰਾਮ ਕਰ।
ਕਿਆ ਬਾਤ ਆ। ਬਾਕੀ ਜਿਹੜਾ ਹਵਾਨਾ ਨਾ ਟੁੱਟ ਮਾਰੀ ਹੈਗਾ ਬਾਈ, ਜਮਾ ਫਿਕਸ ਹੈਗਾ, ਥੱਲੇ ਤੋਂ ਲੈ ਕੇ ਤਹਾਂ ਤੱਕ ਹਵਾਨਾ ਫੁੱਲ ਭਰਿਆ ਵਾ ਤੇ ਐ ਮੰਨ ਲਓ ਵੀ ਹੂੰ ਠੋਸ ਲੈ ਕੇ ਦੀ ਆ।
ਪੂਰੇ ਠੋਸ ਲੇਵੇ ਦੇ ਯਾਰ, ਐ ਤਾਂ ਹੈ ਹੀ ਨਹੀਂ ਬਲਜਿੰਦਰ ਵੀ ਟੁੱਟ ਮਾ ਜਾਵੇ ਲੁਲਕ ਲੁਲਕ ਜੇ ਕਰੀ ਜਾਓ, ਉਹ ਚੀਜ਼ ਨਹੀਂ।
ਤੇ ਕੀ ਮੁੱਲ ਆ ਬਾਈ?
ਮੁੱਲ ਬਲਜਿੰਦਰ ਦੇਖ ਆਪਾਂ ਅੱਗੇ ਵੀ ਵੀਰੇ ਜਾਇਜ਼ ਹੀ ਕਰਦੇ ਹੁੰਦੇ ਆ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾਈ ਜਾਵੇ ਕੋਈ, ਅਠਵੰਜਾ ਹਜ਼ਾਰ ਦੀ ਗੱਲ ਦੇਵਾਂ ਮੁੱਲ, ਪੈਂਹਠ ਕਰਾ ਲੈ, ਸੱਠ ਕਰਾ ਲੈ, ਕੋਈ ਕੁਛ ਕਰਾਈ ਜਾਓ।
ਹੂੰ ਠੀਕ ਹੈ, ਜਮਾ ਜਾਇਜ਼ ਮੁੱਲ ਬਾਈ। ਮੈਂ ਕਹਿਣਾ ਜਮਾ ਹੀ ਖਿੱਚ ਕੇ ਮੁੱਲ ਕਰਤਾ ਬਾਈ ਨੇ, ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ ਆ। ਤੇ ਐ ਲਾ ਲਓ ਬਾਈ ਅਠਵੰਜਾ ਹਜ਼ਾਰ ਦੀ ਅੱਜ ਦੇ ਰਿਹਾ ਬਾਈ। ਕੱਚੀ ਆ ਨਾ ਅੱਜ, ਕੱਚੀ ਵਾਲਾ ਮੁੱਲ ਹੁੰਦਾ।
ਹਾਂ ਆਪਾਂ ਦੇ ਦੇਣੇ ਹੈ ਬਹਾਨੇ ਮੈਂ ਬੈੜ ਇੱਕ ਅੱਧੇ ਦਿਨ ਦੀ ਹੋਈ ਆ ਬੈੜ, ਸਵੇਰੇ ਸੂਪੇ ਪਰਸੋਂ ਸੂਪੇ, ਦੋ ਦਿਨ ਲੈ ਜੇ ਬਸ, ਇਹ ਜਾ ਕੁਛ
ਠੀਕ ਆ। ਹੂੰ ਬਈ ਮੇਨ ਗੱਲ ਯਾਰ ਲੇਵਾ ਮੈਂ ਕਹਿਣਾ ਕਾਟਨ ਦਾ ਕੱਪੜਾ ਹੀ ਆ ਹਨਾ।
ਮੇਰਾ ਲੈਵਾ ਦੇਖ ਯਾਰ ਤੂੰ ਪੂਰਾ ਆਇਆ ਦੇਖ, ਕਿਸੇ ਪਾਸੇ ਕੋਈ ਪੋਲਾ ਜਾਂ ਨਹੀਂ ਲੈ, ਉਹ ਤਾਂ ਅਜੇ ਢਿੱਲ ਢੁੱਲ ਪਈ ਆ ਲੈ, ਬੈਠ ਨੇ ਬਣ ਕੇ ਤਿਆਰ ਹੋਣਾ ਲੈ।
ਕਿਆ ਬਾਤ ਆ ਯਾਰ, ਲੈ ਫੀਟਿੰਗ ਚੈੱਕ ਕਰੋ ਬਾਈ, ਬੜੀ ਕਮਾਲ ਦੀ ਆ। ਢਿੱਲ ਬਹੁਤ ਪਈ ਆ, ਬਣ ਕੇ ਸੁਣਾ ਮੈਡਮ ਨੇ ਕੁਛ ਹਨਾ। ਹੂੰ ਕਿਆ ਬਾਤ ਆ ਬਾਈ।
ਹਾਂ ਇਹਦਾ ਥੋੜੀ ਜਿਹੀ ਬੰਦੇ ਨਾ ਮੇਰੇ ਹਿਸਾਬ ਨਾਲ ਪਹਿਲਾਂ ਸਮਾਈ ਤੋਂ ਕੱਚੀ ਰੱਖੀ ਵੀ ਹੈ, ਮਾਰ ਕੇ ਸਾਂਭੀ ਨਹੀਂ ਗਾਂ, ਕੋਈ ਚੱਕਰ ਹੀ ਨਹੀਂ।
ਠੀਕ ਆ। ਹੂੰ ਬਾਕੀ ਥਣ ਬਹੁਤ ਚੰਗਾ ਬਾਈ, ਗੁਲਾਬੀ ਥਣ ਲੱਗਿਆ।
ਪੂਰਾ ਪੂਰਾ ਮੋਟਾ ਥਾਣਾ, ਕੋਈ ਲੱਤ ਸਾੜ ਨਹੀਂ ਲੈ ਲੈ ਲੈ।
ਕਿਆ ਬਾਤ ਆ। ਹੂੰ ਸਹੀ ਗੱਲ ਆ ਬਾਈ, ਕੋਈ ਲੱਤ ਛੱਡ ਨਹੀਂ, ਚਾਹੇ ਲੱਤ ਫੜ ਕੇ ਝੁੱਲੀ ਜਾ ਨਾਲ ਕਿ ਨਹੀਂ।
ਹਾਂ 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 ਆ ਖੜ ਗਈ ਆਰਾਮ ਨਾਲ।
ਹੂੰ ਅੱਗੇ ਬਾਈ ਦੋ ਨੰਬਰ ਤੇ।
ਇਹ ਵੀ ਬਲਜਿੰਦਰ ਰਹਿੰਦਾ ਇਹਦਾ ਇੱਕ ਮਹੀਨਾ ਤੇ ਦਸ ਬਾਰਾਂ ਦਿਨ ਰਹਿੰਦੇ ਆ,
ਠੀਕ ਆ, ਇੱਕ ਮਹੀਨਾ।
ਠੀਕ ਹੈ, ਦੁੱਧ ਤੇ ਦਸ ਬਾਰਾਂ ਦਿਨ, ਡੇਢ ਮਹੀਨਾ ਮੰਨ ਲਾ ਵੀ ਦਸ ਕੁ ਦਿਨ ਹੀ ਮਾਂ ਕਹ ਆਪਾਂ, ਠੀਕ ਹੈ।
ਠੀਕ ਆ ਬਾਈ। ਹੂੰ ਠੀਕ ਆ। ਤੇ ਪਈ ਗੋਲ ਮਟੋਲਾ ਕੰਮ ਦੁੱਧੋਂ ਡਰਾਈ ਆ।
ਤੇ ਦੁੱਧ ਡਰਾਈ ਹੈ। ਹਾਂ ਤੇ ਦੁੱਧ ਦਾ ਬਾਈ ਉਹਨਾਂ ਨੇ ਤਾਂ ਵੀਹ ਕਿਲੋ ਕਿਹਾ, ਠੀਕ ਹੈ।
ਤੇ ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦਾ ਮਾਂ ਦਾ ਇਹਦਾ ਆਪਦਾ? ਹੂੰ
ਜਦੋਂ ਆਪਾਂ ਐਵੇਂ ਚੋਈ ਨਹੀਂ, ਆਪਾਂ ਗੱਪ ਮਾਰੀ ਜਾਈਏ, ਆਪਾਂ ਤਾਂ ਹੁਣ ਲਿਆ ਕੇ ਚੋਈ ਸਾਰੇ ਅੱਠ ਕੁ ਦਿਨ।
ਹੂੰ ਠੀਕ ਆ ਬਾਈ।
ਹਾਂ ਉਹਨਾਂ ਨੇ ਪੁੱਛਿਆ ਸੀਗਾ, ਉਹ ਕਹਿੰਦੇ ਬਾਈ ਦੋ ਮਹੀਨੇ ਰਹਿੰਦੇ ਆ, ਤੇ ਮੈਂ ਯਾਰ ਦੋ ਕਹੇ ਤੇ ਆਪਾਂ ਚੱਲ ਮੈਂ ਪਹਿਲਾਂ ਜੇ ਦੁੱਧ ਪਸ਼ੂ ਛੱਡਿਆ ਜਾਵੇ ਨਾ ਬਲਜਿੰਦਰ, ਫਿਰ ਦੁੱਧ ਦੁੱਧ ਗਾਹਾਂ ਵਧੀਆ ਕੱਢ ਦਿੰਦਾ।
ਹੂੰ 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 ਹੂੰ
ਤੇ ਮੈਂ ਤਾਂ ਲਿਆ ਕੇ ਬਸ ਦੋ ਕੁ ਦਿਨ ਚੋਈ ਆ, ਤਿੰਨ ਦਿਨ ਮੁੜ ਕੇ ਹੌਲੀ ਹੌਲੀ ਛੱਡਣੀ ਸ਼ੁਰੂ ਕਰਤੀ।
ਠੀਕ ਆ।
ਹੁਣ ਆਪਣੀ ਤਾਂ ਹਜੇ ਛੱਡੀ ਵੀ ਆ। ਹਾਂ ਹਜੇ ਚੈੱਕ ਚੁੱਕ ਕਰਨਾ, ਥਣ ਥਣ ਪਾਸ ਕਰਦੀ ਆ।
ਥਣ ਪਾਸ ਕਰਾ ਦਿਓ। ਠੀਕ ਆ। ਬਸ ਬੜਾ ਝੋਲਾ ਚੈੱਕ ਕਰਾਈ ਬਾਈ ਖਿੱਚ ਕੇ ਵੀ ਕੱਡਾ ਕੇ ਝੋਲਾ।
ਦੁੱਧ ਤਾਂ ਹੈਗਾ ਛੇ ਸੱਤ ਕਿਲੋ, ਹਜੇ ਪੰਜ ਕਿਲੋ।
ਲੈ ਬਾਈ ਮੈਂ ਕਹਣਾ ਕਿਆ ਬਾਤ ਆ ਯਾਰ, ਲੇਵਾ ਬੜਾ ਕਮਾਲ ਦਾ, ਬਣਦੀ ਬੁਣਦੀ ਕਹਿੰਦੇ ਹੁਣ ਦੱਸਦੇ ਹੁਣ।
ਪੂਰੀ ਪੂਰੀ ਪੂਰੀ
ਕਿਆ ਬਾਤ ਆ ਬਾਈ। ਬਾਕੀ ਥਣ ਚੈੱਕ ਕਰੋ ਬਾਈ, ਬੜਾ ਚੰਗਾ ਥਣ ਲੱਗਾ, ਥਣ ਬਹੁਤ ਚੰਗਾ ਬਾਈ ਹਨਾ।
ਪੂਰਾ ਬਣਾ ਇੱਧਰ ਦਿਖਾ ਬਲਜਿੰਦਰ।
ਤੇ ਚਵਾਈ ਚਵਾਈ ਕਿਵੇਂ ਆਊ?
ਹਾਂ ਲੈ ਤਵਾ ਸਵਾਈ ਜਵਾਈ ਵਾਲਾ ਤਾਂ ਅੰਤੀ ਨਹੀਂ ਕੋਈ ਯਾਰ, ਬਾਕੀ ਐ ਨਹੀਂ ਕੋਈ ਲੱਤ ਛੱਡ ਵਾਲਾ ਕੰਮ ਨਹੀਂ ਲੈ।
ਚਵਾਈ ਚਵਾਈ ਕਿਵੇਂ ਲੱਗੀ ਆ? ਮੈਂ ਕਹਣਾ ਕਿਆ ਬਾਤ ਆ, ਲੈ ਯਾਰ ਮੈਂ ਕਹਣਾ ਕਿਆ ਬਾਤ ਆ। ਠੰਡੀ ਸੀਲ ਚੈੱਕ ਕਰੋ ਬਾਈ, ਆਈ ਬਹਿ ਗਿਆ ਥੱਲੇ, ਕੋਈ ਕਰਮ ਵਾਲੀ ਨੂੰ ਚੱਕਰੀ ਵੀ ਲੱਤ ਮਾਰ ਜੇ ਛੱਡ ਕਰ ਜੇ।
ਹੈਂ ਕੋਈ ਮੈਂ ਥੋੜੀ ਵੀ ਕਿਸੇ ਪਾਸੇ ਲੱਤ ਛੱਡ ਮਾਰ ਜੂ। ਲੈ ਥਾਣ ਦੇਖ ਲਈ, ਲੈ ਥਾਣ ਦੇਖ ਲੈ ਹੈ
ਲੈ ਕਿਆ ਬਾਤ ਆ, ਬਹੁਤ ਸੋਹਣਾ ਬਾਈ, ਕਿਆ ਬਾਤ ਆ। ਠੰਡਾ ਸੀਲ ਪਸ਼ੂ ਇੰਨਾ ਮਿਲਦਾ ਨਹੀਂ ਕਿ ਨਹੀਂ।
ਕਿਸੇ ਬਹੁਤ ਠੰਡੀ ਆ।
ਹੂੰ ਬਾਕੀ ਥਣ ਬਹੁਤ ਚੰਗਾ ਲੱਗਿਆ ਬਾਈ, ਪੂਰੀ ਦੂਰੀ ਤੇ ਥਣ ਲੱਗਿਆ।
ਬਾਕੀ ਫੇਸ ਦਿਖਾ ਦੀ ਲੈ
ਫੇਸ ਚੈੱਕ ਕਰਾ ਲੈ ਮਾੜਾ ਜਿਹਾ, ਲੈ ਬਾਈ ਚੈੱਕ ਕਰੋ ਫੇਸ ਛੋਟਾ ਛੋਟਾ ਕਰਨਾ, ਟੋਆ ਨਾ ਫੁੱਲ ਚੰਗਾ
ਲੈ ਨਿੱਕਾ ਜਿਹਾ ਲੈ ਮੱਥੇ ਤੋਂ ਆ ਦਿਖਾ ਦੇਖ, ਨਿੱਕੇ ਨਿੱਕੇ ਕੰਨ ਹੈਗਾ, ਕਹਿ ਦਿੰਦਾ ਚਾਰ ਉਂਗਲਾਂ ਦੇ ਇੱਧਰ ਦੇਖ ਬਲਜਿੰਦਰ, ਪਹਿਲੀਆਂ ਚਾਰ ਉਂਗਲਾਂ ਪੂਰਾ।
ਪੈਂਦੀਆਂ ਬਾਈ, ਜਾਇਜ਼ ਗੱਲ ਆ, ਜਮਾ ਚਾਰ ਉਂਗਲਾਂ ਪੈਂਦੀਆਂ। ਸਹੀ ਗੱਲ ਆ ਕਿ ਗੱਲ 'ਚ ਕੋਈ ਮੰਨ ਕੇ ਚੱਲ ਵੀ ਕੋਈ ਤਸਾ ਹੀ ਹੈ ਨਹੀਂ ਗੱਲ 'ਚ।
ਹਾਂ ਨਾ ਕਿਸੇ ਦਾ ਗੱਲ ਚ ਤਾਂ ਨਹੀਂ।
ਹੂੰ ਤੇ ਬਾਈ
ਹੁਣ ਤਾਂ ਇਹਦਾ ਬਸ ਜਿਹੜਾ ਇੱਕ ਮਹੀਨਾ ਦਸ ਦਿਨ ਸਾਹਮਣੀ ਹੈ, ਸਾਹਮਣ ਵਾਲਾ ਹੀ ਹੈ ਬਸ, ਸੰਭਾਲ ਸੰਭਾਲੀ ਹੈ।
ਠੀਕ ਆ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਬਲਜਿੰਦਰ ਇਹਦਾ ਕੁਛ ਕਰੀ ਜਾਈਏ, ਪੰਤਾਲੀ ਹਜ਼ਾਰ ਦੀ ਬੈਠ ਦੇਵਾਂਗੇ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪੰਤਾਲੀ ਦੀ।
ਹਾਂ ਤੇ ਹਾਂ ਇੱਕ ਮਹੀਨਾ ਸਾਂਭ ਕੇ ਬੈਠ ਤੈਨੂੰ ਵੀ ਪਤਾ ਕਿੱਥੇ ਜਾਣੀ ਹੈ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਸੱਤਰ ਸੱਤਰ ਪਝੱਤਰ ਕਰਦੀ ਹੈ। ਠੀਕ ਹੈ ਨਾ, ਹਾਂ ਬਸ ਕੱਲੇ ਸਾਂਭਣ ਸਾਂਭਣ ਵਾਲੀ ਹੈ, ਚੈੱਕ ਅਗਲਾ ਆਪਦੀ ਅਗਲਾ ਕਰਾ ਕੇ ਲੈ ਜਾਵੇ, ਹਨਾ।
ਬੈੜ ਪਲੀ ਵੀ ਬਹੁਤ ਆ ਬਾਈ, ਗੋਲ ਮਟੋਲ ਪਈ ਆ। ਹੂੰ, ਸਹੀ ਗੱਲ ਆ,
ਠੀਕ ਹੈ ਨਾ। ਮੂਹਰੇ ਗਰਮੀ ਆ, ਕੋਈ ਕਲਾਪਣ ਲਾਂਭਾ ਨਾ ਹੋਵੇ ਕਿਸੇ ਗੱਲ।
ਠੀਕ ਆ ਬਾਈ।
ਆਪਣੇ ਘਰੇ ਕੁਛ ਮਰਜ਼ੀ ਜਿਵੇਂ ਥਾਣ ਪਾ ਆਪਣੇ ਵੇਲੇ ਤਾਂ ਦੇਖ ਛੱਡੀ ਵੀ ਹੈ, ਚੂਈ ਜਾਵੇ, ਕੋਈ ਚੱਕਰ ਨਹੀਂ, ਦੋ ਦਿਨ ਚੋ ਕੇ ਵੀ ਦੇਖ ਤਾਂ ਵੀ ਨਹੀਂ ਆਪਾਂ ਨੂੰ ਕੋਈ।
ਹੂੰ ਹੂੰ, ਕਿਆ ਬਾਤ ਆ ਬਾਈ। ਥਣ ਵੀ ਬਹੁਤ ਚੰਗਾ ਲੱਗਾ, ਬਾਕੀ ਮੂੰਹ ਵੀ ਪਲੀ ਵੀ ਆ। ਚਾਰੂ ਚੂਰੂ ਬਾਈ ਚੈੱਕ ਕਰ ਲਓ, ਫੁੱਲ ਮੌਜ ਨਾਲ ਕੱਖਾਂ 'ਚ ਲੱਗੀ ਪਈ ਆ, ਮੂੰਹ ਵੀ ਨਹੀਂ ਪੜਦੀ ਕਿ ਨਹੀਂ ਬਾਈ?
ਹਾਂ ਹਾਂ, ਨਹੀਂ ਨਹੀਂ, ਪਾ ਚਾਰੂ ਤਾਂ ਬਹੁਤ ਜ਼ਿਆਦਾ ਆ।
ਹੂੰ, ਅੱਗੇ ਬਾਈ ਤਿੰਨ ਨੰਬਰ ਤੇ।
ਹਾਂ, ਅੱਗੇ ਇਹ ਆ ਗਈ ਬਲਜਿੰਦਰ ਕੱਲੀ ਤੋਕੜਾ।
ਠੀਕ ਆ ਬਾਈ।
ਹਾਂ, ਇਹਦੇ ਥੱਲੇ ਦੁੱਧ ਤਾਂ ਸੀਗਾ ਸਾਢੇ ਅੱਠ ਕਿਲੋ।
ਜਰਸੀਆਂ ਆ ਗਿਆ ਦੋਵੇਂ ਨਗੀਨੇ ਹਨਾ।
ਹਾਂ ਹਾਂ, ਸਾਢੇ ਅੱਠ ਕਿਲੋ ਚੋ ਕੇ ਲਿਆਂਦੀ ਸੀਗਾ ਆਪਾਂ, ਇਹ ਹੀਟ ਚ ਆ ਗਈ ਮੁੜ ਕੇ ਵੀ ਦੁੱਧ ਛੇ ਕਿਲੋ, ਸਾਢੇ ਛੇ ਕਿਲੋ ਹੁਣ ਰੈਡੀ ਹੈ।
ਠੀਕ ਆ ਬਾਈ।
ਹਾਂ, ਨਾ ਚਵਾਈ ਨੂੰ ਤਾਂ ਇੱਕ ਨੰਬਰ ਆ, ਲੈ ਚਵਾਈ ਨੂੰ ਤਾਂ ਪਧਾਰ ਮਾਰ ਦਿੰਦੇ।
ਉਹ ਚਵਾਈ ਚਬੂਈ ਕਿਵੇਂ ਆ?
ਲੈ
ਕਿਆ ਬਾਤ ਆ ਬਾਈ। ਚਵਾਈ ਚਬੂਈ ਚੈੱਕ ਕਰੋ, ਇੱਕ ਨੰਬਰ ਚਵਾਈ ਆ, ਕਰਮ ਵਾਲੀ ਠੰਡੀ ਸੀਲ ਆ। ਕਿਆ ਬਾਤ ਆ ਬਾਈ, ਫੁੱਲ ਠੰਡੀ ਸੀਲ ਆ, ਚਵਾਈ ਚਬੂਈ ਇੱਕ ਨੰਬਰ ਆ ਗਈ, ਕੋਈ ਇਹ ਨਹੀਂ ਹੈਗਾ ਵੀ ਭੂਰ ਸਰਲਾ ਜਾਂ ਕਿ ਨਹੀਂ।
ਲੈ ਮਗਰ ਲੈ ਖਾਣਾ ਲੈ ਆਹ ਖਾਣ ਦੀ ਦਿਖਾ ਦੇ,
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਠੰਡੀ ਸੀਲ ਬਾਈ ਚੈੱਕ ਕਰੋ, ਕਰਮ ਵਾਲੀ ਫੁੱਲ ਆ ਗਈ।
ਐ ਨੀ ਕੋਈ ਗੱਲ ਹੈਗੀ। ਲੈ ਕੋਈ ਲੱਤ ਲੁੱਤ ਮਾਰਨ ਵਾਲੇ ਉਹ ਮਗਰੋਂ ਆ ਕੇ ਨਾ ਇੱਕ ਦਾ ਹੱਥ ਲਦਾ ਕਰਨ ਡਰ ਗਈ।
ਹੂੰ, ਕਿਆ ਬਾਤ, ਸਹੀ ਗੱਲ ਆ ਬਾਈ। ਲੈ ਜਦ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ ਆ, ਠੰਡੀ ਸੀਲ ਤਾਂ ਕਰਮ ਵਾਲੀ ਫੁੱਲ।
ਲੈ ਨਾ ਕੋਈ ਐ ਨੀ ਗੱਲ ਹੈਗੀ ਵੀ ਉਹ ਹੀ ਮਾਰੇ।
ਲੈ ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਲੈ
ਬਾਕੀ ਆਪਾਂ ਇਹਦਾ ਫੇਸ ਚੈੱਕ ਕਰਾਉਣੇ।
ਸਾਢੇ ਛੇ ਕਿਲੋ ਦੁੱਧ ਹੋਣੇ ਥੱਲੇ ਬਲਜਿੰਦਰ।
ਹੂੰ, ਫੇਸ ਚੈੱਕ ਕਰਾ ਮਾੜਾ ਜਿਹਾ।
ਹਾਂ, ਇਹ ਦਿਖਾ ਦੇ,
ਲੈ ਫੇਸ ਦੇਖੋ ਬਾਈ, ਰੱਜ ਕੇ ਜਿਹਨੂੰ ਆਪਾਂ ਕਹਿ ਦਈਏ ਨਾ ਸੁਨੱਖ ਪੁਣਾ ਨਾ, ਵੱਡੀ ਫੁੱਲ।
ਪੂਰੀ ਰਾਜੀ ਪੂਰੀ ਹੈ, ਵੱਡੀ ਪੂਰੀ ਹੈ, ਕੋਈ ਇਹਨੂੰ ਛੋਟੀ ਨਹੀਂ ਕਹਿ ਸਕਦਾ।
ਹੂੰ, ਖੋਲ ਦੇ ਨੂੰ ਵੀ ਬਾਈ, ਤੋੜ ਦੇ ਖੋਲ ਕੇ। ਫੁੱਲ ਪਲੀ ਵੀ ਆ ਬਾਈ, ਫੁੱਲ ਬਰੀਡ ਆ। ਬਾਕੀ ਦੁੱਧ ਵੀ ਚੰਗਾ ਹੋਊਗਾ, ਮੱਝਾਂ ਵਰਗੇ ਹੋਊਗਾ, ਫੈਟ ਫੂਟ ਵਾਲਾ ਦੁੱਧ ਹੋਊਗਾ ਚੰਗਾ ਬਾਈ।
ਦੁੱਧ ਪੂਰਾ ਸਾਢੇ ਛੇ ਫੈਟ ਆਉਂਦੀ ਹੈ
ਹੁਣ ਜੇ ਬਰੀਡ ਦੀ ਗੱਲ ਕਰੀਏ ਬੜੀ ਆ ਯਾਰ ਹਨਾ।
ਪੂਰੀ ਪੂਰੀ ਯਾਰ, ਐ ਨਹੀਂ ਆਪਾਂ ਕੋਈ ਛੋਟੀ ਨਹੀਂ
ਤੇ ਉਹ ਸੂਈ ਨੂੰ ਵੈਸੇ ਕਿੰਨਾ ਟਾਈਮ ਹੋ ਗਿਆ ਬਾਈ?
ਸੋਈ ਨਹੀਂ ਯਾਰ। ਦੇਖ ਬਲਜਿੰਦਰ, ਆਪਾਂ ਵੀ ਆਪਣੀ ਮਾਰਦੇ ਹੁੰਦੇ, ਇਹਨੂੰ ਕੋਈ ਮੰਨ ਲਈ ਛੇ ਮਹੀਨੇ, ਇਹਨੂੰ ਮੰਨ ਲਈ ਕੋਈ ਸਾਲ, ਕੋਈ ਮੰਨ ਲਈ ਤਿੰਨ ਮਹੀਨੇ, ਹਨਾ।
ਹੂੰ, ਠੀਕ ਆ, ਠੀਕ ਆ ਬਾਈ।
ਇਹ ਦੇਖ ਆਪਾਂ ਜਿਹੜੀ ਗੱਲ ਆਪਾਂ ਇਹ ਵੀ ਕਹਿ ਸਕਦੇ ਆ ਵੀ ਬਈ ਇਹ ਤਾਂ ਵੀਹ ਦਿਨ ਦਾ ਮਹੀਨੇ ਦਾ ਟੀਕਾ ਭਰਾ ਪਿਆ ਗਾਂ ਹੀਟ ਚ।
ਹੂੰ ਹੂੰ, ਠੀਕ ਆ।
ਹਾਂ, ਦੁੱਧ ਅੱਠ ਸਾਢੇ ਅੱਠ ਕਿਲੋ ਸੀਗਾ ਤੇ ਕੱਲ ਦੀ ਰੰਭੀ ਜਾਂਦੀ ਹੈ, ਦੁੱਧ ਘਟਾ ਗਈ, ਦੁੱਧ ਹੁਣ ਸਾਢੇ ਛੇ ਹੋਊ ਬਸ ਮਸਾਂ ਇਹਦੇ ਥੱਲੇ।
ਅੱਜ ਬਾਈ ਬੈਠ ਬਾਈ ਕਹਿੰਦਾ ਹੀਟ ਤੇ ਆ ਗਈ। ਹੂੰ, ਠੀਕ ਆ, ਠੀਕ ਆ ਬਾਈ।
ਹਾਂ, ਤੇ ਬਾਕੀ ਟੀਕਾ ਟੂਕਾ ਹੁਣ ਆਪਦਾ ਇਹਦੇ ਨਾਲ,
ਬਾਕੀ ਥਣ ਆਪਾਂ ਇਧਰੋਂ ਵੀ ਚੈੱਕ ਕਰਵਾ ਨੇ ਬਾਈ। ਥਣ ਚੈੱਕ ਕਰੋ, ਬੜਾ ਚੰਗਾ ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਆ। ਬਾਕੀ ਕਰਮ ਵਾਲੀ ਸਾਊ ਸੀ।
ਬਾਕੀ ਮੂੰਹ ਮਾ ਦਿਖਾ ਦੇ, ਲੈ ਇਹਦਾ ਦਿਖਾ ਦੇ ਕੰਨ ਕੁੰਨ
ਹੂੰ, ਜਮਾ ਹੀ ਛੋਟਾ ਛੋਟਾ ਕਰਨਾ ਬਾਈ। ਬੋਦੀ ਬਾਦੀ ਫੁੱਲ ਕਮਾਲ ਦੀ ਆ, ਫੁੱਲ ਪਲੀ ਵੀ ਆ ਹਨਾ।
ਪੂਰੀ ਯਾਰ ਪੂਰੀ। ਬਾਕੀ ਥਾਣ ਤੁਹਾਨੂੰ ਦਿਖਾ ਦੇਣਾ, ਪੂਰਾ ਸੋਹਣਾ ਥਾਣ ਲੈ
ਹੂੰ, ਇਧਰੋਂ ਵੀ ਦਿਖਾ ਦਿੰਦੇ ਆ ਬਾਈ। ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਾ, ਪੂਰੀ ਦੂਰੀ ਤੇ ਥਣ ਲੱਗਾ ਵਾ।
ਤਾਂ ਤੋਂ ਦਿਖਾ ਦਿਆਂ ਪਈ ਐ ਸਟ੍ਰੇਟ ਪੂਰੀ।
ਸਹੀ ਗੱਲ ਆ ਬਾਈ। ਲੈ ਪੂਰੀ ਪੱਧਰ ਪਈ ਹੈਗੀ।
ਲੈ ਹਾਂ ਰੇ ਭਾਰਾ ਜੀ।
ਤੇ ਇਹਦਾ ਬਾਈ ਕੀ ਮੁੱਲ ਹੋਰ?
ਇਹਦਾ ਮੁੱਲ ਬਲਜਿੰਦਰ ਬਾਈ ਹਜ਼ਾਰ ਰੁਪਇਆ ਬਸ ਬਸ, ਇਹਦੇ ਚ ਕੋਈ ਘਾਟ ਵਾਧ ਵਾਲੀ ਗੱਲ ਨਾ ਕਰੇ ਬਸ।
ਬਾਈ ਹਜ਼ਾਰ ਹੀ। ਮੈਂ ਕਹਿਣਾ ਤੂੰ ਤਾਂ ਤੋਹਫੇ ਕੱਢੀ ਜਾਂਦਾ। ਠੀਕ ਆ, ਬਾਈ ਹਜ਼ਾਰ ਦਾ ਬਾਈ ਇਹ ਤੋਹਫਾ ਬਾਈ ਕਹਿੰਦਾ ਆਪਾਂ ਦੇ ਦੇਣਾ।
ਹਾਂ ਹਾਂ, ਦੇ ਦੇਣੀ ਹੈ ਬਸ।
ਮੁੱਲ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੁੰਦੇ ਆ।
ਇਹਦੇ ਚ ਬਸ ਛੋੜ ਸੱਪਾ ਹੋਊਗਾ, ਕੋਈ ਮੁੜ ਕੇ ਕਹੀ ਜਾਏ ਬਾਈ ਸਾਢੇ ਇੱਕੀ ਲੈ ਲੈਣਾ ਬਸ, ਬਾਈ ਹਜ਼ਾਰ ਰੁਪਏ ਦੀ ਦੇਣੀ ਦੇਣੀ।
ਹੂੰ, ਠੀਕ ਆ ਬਾਈ। ਇੱਕ ਗੱਲ ਹੋਰ ਆ, ਨਾਲੇ ਦੁੱਧ ਪਿਆਊਗੀ ਹਨਾ, ਨਾਲੇ ਪਲੀ ਵੀ ਦੇਖੋ, ਬਰੀਡ ਚੈੱਕ ਕਰੋ, ਬੱਚੇ ਬੁੱਚੇ ਬੜੇ ਚੰਗੇ ਦਊਗੀ ਹਨਾ।
ਹਾਂ ਹਾਂ, ਪੂਰੀ ਯਾਰ ਪੂਰੀ ਡਵਾ ਤੇ ਮਾਰੇਗਾ। ਸੁਣ ਯਾਰ ਬਲਜਿੰਦਰ, ਅੱਜ ਬੱਸੀ ਲੈਨੇ, ਬੱਸੀ ਨਹੀਂ ਵੀਹ ਹਜ਼ਾਰ ਤੋਂ ਘੱਟ ਮਿਲਦੀ, ਠੀਕ ਹੈ, ਹੁਣ ਸਾਹਮਣੇ ਇਹ ਜਿੰਨਾ ਕਹੋ ਕਰੂਗੀ ਉਹਨਾਂ ਦਾ ਖਰਚਾ ਵੀ ਕੱਢੂ ਠੀਕ ਹੈ ਨਾ?
ਹੂੰ ਹੂੰ ਤੋਰੂ ਜਾਊਗੀ ਹਨਾ। ਠੀਕ ਹੈ ਬਾਈ।
ਹਾਂ।
ਤੇ ਨੈਕਸਟ ਸੀ ਕਿ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।